ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਤੁਸੀਂ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਸ਼੍ਰੀ ਤਾੜੀ ਸਾਹਿਬ ਸ਼੍ਰੀ ਚਮਕੌਰ ਸਾਹਿਬ ਜੀ ਦੇ। ਚਮਕੌਰ ਸਾਹਿਬ ਸ਼ਹੀਦ ਸਿੰਘਾਂ ਦੀ ਧਰਤੀ ਹੈ, ਜਿੱਥੇ ਦਸ ਲੱਖ ਫੌਜ ਦਾ ਮੁਕਾਬਲਾ ਭੁੱਖਣ ਭਾਣੇ ਚਾਲੀ ਸਿੰਘਾਂ ਨੇ ਬੁੱਧੀ ਰਾਮ ਦੀ ਗੜ੍ਹੀ ਚੋਂ ਕੀਤਾ ਸੀ, ਗੜ੍ਹੀ ਸਾਹਿਬ ਚੋਂ। ਤਾੜੀ ਸਾਹਿਬ ਗੁਰਦੁਆਰਾ ਦੋਸਤੋ ਉਹੀ ਗੁਰਦੁਆਰਾ ਸਾਹਿਬ ਹੈ ਜਿੱਥੇ ਖੜ੍ਹ ਕੇ ਗੁਰੂ ਗੋਬਿੰਦ ਸਿੰਘ ਜੀ ਨੇ ਲਲਕਾਰਿਆ ਸੀ ਮੁਗਲਾਂ ਨੂੰ, ਤਾੜੀ ਮਾਰ ਕੇ ਕਿਹਾ ਸੀ ਕਿ ਹਿੰਦ ਦਾ ਪੀਰ ਜਾ ਰਿਹਾ ਏ, ਜੇ ਹੈ ਕਿਸੇ ਵਿੱਚ ਹਿੰਮਤ ਤਾਂ ਫੜ ਕੇ ਦਿਖਾਓ। ਦੋਸਤੋ, ਸ਼੍ਰੀ ਚਮਕੌਰ ਸਾਹਿਬ ਦੀ ਧਰਤੀ ਤੇ ਗੁਰਦੁਆਰਾ ਸ਼੍ਰੀ ਤਾੜੀ ਸਾਹਿਬ ਦੇ ਬਿਲਕੁਲ ਨਾਲ ਪਿੰਡ ਭਲਿਆਣ ਦੇ ਨਗਰ ਨਿਵਾਸੀ ਔਰ ਪੰਚਾਇਤ ਉੱਨੀ ਸੌ ਤਰਾਨਵੇਂ ਤੋਂ ਬਹੁਤ ਹੀ ਸ਼ਰਧਾ ਪੂਰਵਕ ਸੇਵਾ ਭਾਵਨਾ ਨਾਲ, ਸਾਰੇ ਨਗਰ ਦੇ ਸਹਿਯੋਗ ਨਾਲ, ਐਨ ਆਰ ਆਈ ਵੀਰਾਂ ਦੇ ਸਹਿਯੋਗ ਨਾਲ ਹਰ ਸਾਲ ਉੱਨੀ ਸੌ ਤਰਾਨਵੇਂ ਤੋਂ ਲਗਾਤਾਰ ਲੰਗਰ ਦੀਆਂ ਸੇਵਾਵਾਂ ਨਿਭਾਉਂਦੇ ਆ ਰਹੇ ਆ। ਸੋ ਆਹ ਜਿਹੜੀਆਂ ਤੁਸੀਂ ਤਸਵੀਰਾਂ ਵੇਖ ਰਹੇ ਹੋ, ਸਾਰੇ ਵੀਰ ਪਿੰਡ ਭਲਿਆਣ ਦੇ ਹਨ। ਇਸ ਲੰਗਰ ਦੀ ਇੱਕ ਹੋਰ ਖਾਸ, ਬਹੁਤ ਜ਼ਿਆਦਾ ਖਾਸੀਅਤ ਗੱਲ ਹੈ, ਬਹੁਤ ਖਾਸ ਗੱਲ ਇਹ ਹੈ ਕਿ ਇਸ ਲੰਗਰ ਦੀ ਉਗਰਾਹੀ ਕਦੇ ਵੀ ਪਿੰਡ ਵਿੱਚੋਂ ਘੁੰਮ ਕੇ ਨਹੀਂ ਕੀਤੀ ਜਾਂਦੀ। ਇਹਨਾਂ ਲੰਗਰਾਂ ਦੇ ਵਿੱਚ ਜਿੰਨੀ ਵੀ ਮਾਇਆ ਆਉਂਦੀ ਹੈ ਉਹ ਐਨ ਆਰ ਆਈ ਵੀਰਾਂ ਦੇ ਥਰੂ ਉਹਨਾਂ ਦੀਆਂ ਮਿਹਨਤਾਂ ਚੋਂ ਆਉਂਦੀ ਹੈ, ਜਾਂ ਫਿਰ ਜਿਹੜੇ ਇਸ ਲੰਗਰ ਦੇ ਪ੍ਰਬੰਧਕ ਆ ਉਹਨਾਂ ਦੇ ਘਰ ਵਿੱਚ ਆ ਕੇ ਉਹਨਾਂ ਦੇ ਹੱਥਾਂ ਵਿੱਚ ਪਿੰਡ ਦੇ ਨਗਰ ਨਿਵਾਸੀ ਖੁਦ ਪਕੜਾ ਕੇ ਜਾਂਦੇ ਆ, ਯਾਨੀ ਕਿ ਕਿਸੇ ਦੇ ਘਰ ਉਗਰਾਹੀ ਕਰਨ ਦੀ ਜ਼ਰੂਰਤ ਨਹੀਂ ਪੈਂਦੀ। ਤੇ ਇੱਥੋਂ ਦੀ ਜਿਹੜੀ ਨਵੀਂ ਬਣੀ ਪੰਚਾਇਤ ਆ ਉਹ ਹੋਰ ਵੀ ਬਹੁਤ ਵਧੀਆ ਵਧੀਆ ਉਪਰਾਲੇ ਕਰ ਰਹੀ ਹੈ। ਪਿੰਡ ਭਲਿਆਣ ਦੇ ਨੌਜਵਾਨ ਸਰਪੰਚ ਸਤਵੀਰ ਸਿੰਘ ਸੱਤੀ ਜੀ ਦੇ ਔਰ ਪੰਚਾਇਤ ਦੇ ਬਹੁਤ ਹੀ ਨੇਕ ਉਪਰਾਲੇ ਜਿਹੜੇ ਇਹਨਾਂ ਨੇ ਆਰੰਭ ਕੀਤੇ ਆ ਕਿ ਕੋਈ ਵੀ ਜ਼ਰੂਰਤਮੰਦ ਪਰਿਵਾਰ ਦੀ ਲੜਕੀ ਬੇਟੀ ਦਾ ਜਦੋਂ ਵਿਆਹ ਹੁੰਦਾ ਏ ਤਾਂ ਪੰਚਾਇਤ ਆਪਣੇ ਵੱਲੋਂ ਉਹਨੂੰ ਵਿੱਤੀ ਸਹਾਇਤਾ ਦਿੰਦੀ ਹੈ, ਉਹਨੂੰ ਸ਼ਗਨ ਸਕੀਮ ਦੇ ਰੂਪ ਵਿੱਚ। ਇਹ ਸਹਾਇਤਾ ਐਨ ਆਰ ਆਈ ਵੀਰਾਂ ਦੇ ਵੱਲੋਂ ਆਉਂਦੀ ਹੈ ਅਤੇ ਹੋਰ ਨਗਰ ਦੇ ਪਤਵੰਤੇ ਸੱਜਣਾ ਵੱਲੋਂ ਜੋ ਪੰਚਾਇਤ ਦੇ ਥਰੂ ਦਿੱਤੀ ਜਾਂਦੀ ਹੈ। ਇਹ ਵੀ ਸਰਪੰਚ ਸਾਹਿਬ ਦਾ ਔਰ ਪੰਚਾਇਤ ਦਾ ਬਹੁਤ ਹੀ ਨੇਕ ਉਪਰਾਲਾ ਹੈ, ਸ਼ਲਾਘਾਯੋਗ ਉਪਰਾਲਾ। ਇਹ ਪਿੰਡ ਰੋਪੜ ਜ਼ਿਲ੍ਹੇ ਦੇ ਸ਼੍ਰੀ ਚਮਕੌਰ ਸਾਹਿਬ ਦੀ ਤਹਿਸੀਲ ਵਿੱਚ ਪੈਂਦਾ ਹੈ।
ਪਿੰਡ ਭਲਿਆਣ ਦੇ ਸੰਤ ਬਾਬਾ ਅਵਤਾਰ ਸਿੰਘ ਜੀ ਟਿੱਬੀ ਸਾਹਿਬ ਵਾਲੇ, ਉਹਨਾਂ ਦਾ ਜਨਮ ਵੀ ਇਸ ਪਿੰਡ ਵਿੱਚ ਬਹੁਤ ਹੀ ਖੂਬਸੂਰਤ ਗੁਰਦੁਆਰਾ ਸਾਹਿਬ ਦੀ ਜਿਹੜੀ ਬਿਲਡਿੰਗ ਆ, ਦੋ ਕਰੋੜ ਦੀ ਲਾਗਤ ਨਾਲ ਉਸਾਰੀ ਗਈ ਹੈ। ਇਸ ਪਿੰਡ ਦੇ ਵਸਨੀਕ ਸਾਰੇ ਧਰਮਾਂ ਨੂੰ ਮੰਨਦੇ ਹਨ, ਸਾਰੇ ਧਰਮਾਂ ਦਾ ਆਦਰ ਕਰਦੇ ਹਨ, ਸਤਿਕਾਰ ਕਰਦੇ ਹਨ। ਇਸ ਪਿੰਡ ਵਿੱਚ ਸ਼੍ਰੀ ਕ੍ਰਿਸ਼ਨ ਜੀ ਦਾ ਬਹੁਤ ਹੀ ਖੂਬਸੂਰਤ ਮੰਦਿਰ ਵੀ ਹੈ। ਇਸ ਪਿੰਡ ਦੇ ਵਸਨੀਕ, ਇਸ ਪਿੰਡ ਦੇ ਵਾਸੀ ਸਭ ਨਾਲੋਂ ਜ਼ਿਆਦਾ ਆਸਥਾ ਇਨਸਾਨੀਅਤ ਵਿੱਚ ਰੱਖਦੇ ਹਨ, ਭਲਾਈ ਵਿੱਚ ਰੱਖਦੇ ਹਨ। ਦੋਸਤੋ, ਦੁਨੀਆ 'ਚ ਜਿੰਨੇ ਵੀ ਧਰਮ ਹੈ, ਉਹ ਸਭ ਨੇ ਆਪਣੇ ਜਿਹੜੇ ਪੂਜਾ ਅਸਥਾਨ ਬਣਾਏ ਹੋਏ ਆ, ਸਿਰਫ ਪੂਜਾ ਕਰਨ ਲਈ ਉਹਨਾਂ ਦੇ ਸਥਾਨ ਬਣੇ ਹੋਏ ਆ। ਸਿਰਫ ਇਕਲੌਤਾ ਦੁਨੀਆ ਦਾ ਇਹ ਸਿੱਖੀ ਧਰਮ ਹੈ ਜਿਹਦੇ ਜਿੰਨੇ ਵੀ ਗੁਰਦੁਆਰੇ ਬਣੇ ਹੋਏ ਆ, ਸ਼ਹਾਦਤਾਂ ਦੀਆਂ ਨਿਸ਼ਾਨੀਆਂ ਬਣੀਆਂ ਹੋਈਆਂ। ਜਿੱਥੇ ਜਿੱਥੇ ਵੀ ਗੁਰਦੁਆਰਾ ਸਾਹਿਬ ਬਣਿਆ ਹੋਇਆ, ਉੱਥੇ ਸ਼ਹਾਦਤਾਂ ਹੋਈਆਂ, ਖੂਨ ਡੁੱਲਿਆ, ਇਨਸਾਨੀਅਤ ਲਈ ਖੂਨ ਡੁੱਲਿਆ, ਕੌਮ ਲਈ ਖੂਨ ਡੁੱਲਿਆ। ਇੱਕੋ ਇੱਕ ਧਰਮ ਹੈ। ਤੇ ਸਿੱਖ ਕਦੇ ਵੀ ਮਾਤਮ ਨਹੀਂ ਮਨਾਉਂਦੇ, ਸਿੱਖ ਜਸ਼ਨ ਮਨਾਉਂਦੇ ਆ। ਸਿੱਖ ਸੂਰਮਿਆਂ ਦੀ ਮੌਤ ਨਹੀਂ ਹੁੰਦੀ, ਸਿੱਖ ਸੂਰਮਿਆਂ ਦੇ ਮੌਤ ਨਾਲ ਵਿਆਹ ਹੁੰਦੇ ਆ। ਤੇ ਬਾਬੇ ਨਾਨਕ ਦਾ ਵੀਹ ਰੁਪਏ ਦਾ ਲੰਗਰ ਜਿਹੜਾ ਸ਼ੁਰੂ ਤੇ ਚੱਲਦਾ ਆਇਆ, ਉਹ ਐਂਡ ਤੱਕ ਚੱਲਦਾ ਰਹਿਣਾ। ਸੋ ਦੋਸਤੋ, ਇਸ ਪਿੰਡ ਦੀ ਇਸ ਨੇਕ ਕਮਾਈ ਨੂੰ, ਇਸ ਨੇਕ ਉਪਰਾਲੇ ਨੂੰ ਸ਼ੇਅਰ ਜ਼ਰੂਰ ਕਰਨਾ ਜੀ ਵੀਡੀਓ ਨੂੰ, ਔਰ ਲਾਈਕ ਔਰ ਕਮੈਂਟਾਂ 'ਚ ਵਾਹਿਗੁਰੂ ਜ਼ਰੂਰ ਲਿਖਣਾ ਜੀ। ਦਰਸ਼ਨ ਕਰ ਰਹੇ ਹੋ ਤੁਸੀਂ ਸ਼੍ਰੀ ਚਮਕੌਰ ਸਾਹਿਬ ਦੀ ਧਰਤੀ ਦੇ, ਦਰਸ਼ਨ ਕਰ ਰਹੇ ਹੋ ਤੁਸੀਂ ਸੰਗਤ ਦੇ। ਸੰਗਤ ਵਿੱਚ ਵਾਹਿਗੁਰੂ ਖੁਦ ਆ ਕੇ ਬਹਿੰਦਾ ਹੈ। ਸੰਗਤ ਦੀ ਪੰਗਤ ਵਿੱਚ ਬੈਠ ਕੇ ਬਾਬਾ ਨਾਨਕ ਪ੍ਰਸ਼ਾਦਾ ਛਕਦਾ ਹੈ। ਸੰਗਤਾਂ ਵਿੱਚ ਸ਼ਹੀਦ ਸਿੰਘ ਵਸਦੇ ਆ। ਸੋ ਚੈਨਲ ਨੂੰ ਕਰ ਲੈਣਾ ਜੀ ਫੋਲੋ, ਵੀਡੀਓ ਨੂੰ ਕਰ ਦੇਣਾ ਸ਼ੇਅਰ, ਕਮੈਂਟਾਂ 'ਚ ਵਾਹਿਗੁਰੂ ਜ਼ਰੂਰ ਲਿਖ ਦੇਣਾ ਔਰ ਲਾਈਕ ਜ਼ਰੂਰ ਕਰ ਦੇਣਾ ਜੀ। ਧੰਨਵਾਦ ਜੀ।